ਗੁਰਦਾਸਪੁਰ ਦੇ ਅਧੀਨ ਕਲਾਨੌਰ ਦੇ ਪਿੰਡ ਮੀਰ ਖਜ਼ਾਨਾ ਦੇ ਵਿੱਚ ਗੁਰਦਾਸਪੁਰ ਪੁਲਿਸ ਵੱਲੋਂ ਤਕਸਰ ਨਾਮੀ ਗੈਂਗਸਟਰ ਦਾ ਕੀਤਾ ਗਿਆ ਐਨਕਾਊਂਟਰ। ਦੋਸ਼ੀ ਗੈਂਗਸਟਰ ਦੀ ਪਛਾਣ ਰਵੀ ਮਸੀਹ, ਕਸਬਾ ਅਟਾਰੀ, ਪਿੰਡ ਘੁੰਮਣ ਕਲਾਂ ਦਾ ਰਹਿਣ ਵਾਲੇ ਵਜੋਂ ਹੋਈ ਹੈ। ਉੱਥੇ ਹੀ ਐਸਐਸਪੀ ਗੁਰਦਾਸਪੁਰ ਅਦਿੱਤਿਆ ਨੇ ਦੱਸਿਆ ਕਿ ਇਹ ਗੈਂਗਸਟਰ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਫਿਰੌਤੀ ਮੰਗਣ ਦੀ ਘਟਨਾ ਨੂੰ ਅੰਜਾਮ ਦਿੰਦਾ ਸੀ ਅਤੇ ਬਾਅਦ ਦੇ ਵਿੱਚ ਫਾਇਰਿੰਗ ਕਰਕੇ ਉਹਨਾਂ ਨੂੰ ਡਰਾਉਣ ਦੀਆਂ ਕੋਸ਼ਿਸ਼ਾਂ ਵੀ ਕਰਦਾ ਰਹਿੰਦਾ ਸੀ। ਪੁਲਿਸ ਨੇ ਦਾਅਵਾ ਕੀਤਾ ਕਿ ਕਲਾਨੌਰ ਵੀ ਇਸ ਵੇਲੇ ਬੀਤੇ ਦਿਨ ਇੱਕ ਦੁਕਾਨ ਤੇ ਫਾਇਰਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਦਾ ਇੱਕ ਸਾਥੀ ਪਹਿਲਾਂ ਹੀ ਯੋਧਵੀਰ ਯੋਧੇ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਪਰ ਇਹ ਉਸ ਵਾਰਦਾਤ ਤੋਂ ਬਾਅਦ ਫਰਾਰ ਸੀ ਅਤੇ ਅੱਜ ਉਹਨਾਂ ਦੀ ਉਸ ਪੁਲਿਸ ਨੂੰ ਇੱਕ ਵਿਸ਼ੇਸ਼ ਇਨਪੁਟ ਸੀ, ਜਿਸ ਦੇ ਵਿੱਚ ਇਸ ਨੂੰ ਜਦ ਇੱਥੇ ਮੋਟਰਸਾਈਕਲ ਤੇ ਜਾ ਰਹੇ ਕਾਬੂ ਕੀਤਾ ਜਾਣਾ ਸੀ ਅਤੇ ਉਸ ਵੇਲੇ ਪੁਲਿਸ ਨੇ ਫਾਇਰਿੰਗ ਕੀਤੀ ਗਈ, ਜਿਸ ਵਿੱਚ ਜਵਾਬ 'ਚ ਪੁਲਿਸ ਨੇ ਜਿਸ ਨੂੰ ਗ੍ਰਿਫਤਾਰ ਕਰਕੇ ਹਸਪਤਾਲ ਦੇ ਵਿੱਚ ਇਲਾਜ ਲਈ ਭੇਜਿਆ ਗਿਆ ਅਤੇ ਅਗਲੀ ਪੁੱਛਗਿੱਛ ਕੀਤੀ ਜਾਵੇਗੀ। ਉਧਰ ਹੀ ਕਲਾਨੌਰ ਦੇ ਪਿੰਡ ਮੀਰ ਖਜ਼ਾਨਾ ਨੂੰ ਜਿਵੇਂ ਪੂਰੀ ਪੁਲਿਸ ਛਾਉਣੀ 'ਚ ਤਬਦੀਲ ਕੀਤਾ ਗਿਆ। ਆਓ ਗੱਲਬਾਤ ਕਰਦੇ ਹਾਂ ਐਸਐਸਪੀ ਅਦਿੱਤਿਆ ਗੁਰਦਾਸਪੁਰ ਦੇ ਨਾਲ, ਕੀ ਕੁਝ ਕਹਿਣਾ ਹੈ। ਦੇਖਦੇ ਰਹੋ star daily Punjab news channel ਤੋਂ ਪੱਤਰਕਾਰ ਅਖਿਲ ਮਲਹੋਤਰਾ ਨਾਲ ਸੰਜੋਗੀ ਕਰਮਜੀਤ ਜੰਬਾ। ਦੇਖਦੇ ਰਹੋ star daily Punjab news channel.
ਦੇਖੋ ਜੀ, ਅਹ, ਸ- ਸਾਡੇ ਕੋਲ ਤੁਹਾਨੂੰ ਪਤਾ ਹੈ ਕਲਾਨੌਰ ਦੇ ਵਿੱਚ ਤੀਹ ਛੇ ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ। ਉਹਦੇ ਚ ਅਹ, ਬਾਨਵੇਂ number F I R, extortion ਤੋਂ ਰਿਲੇਟਡ ਐਫ ਆਈ ਆਰ ਜਿਹੜੀ ਰਜਿਸਟਰ ਕੀਤੀ ਗਈ ਸੀਗੀ। ਉਹਦੇ ਚ ਇੱਕ ਅਕਿਊਜ਼ਡ ਪਹਿਲਾਂ ਅਸੀਂ ਅਹ, ਜਿਹੜਾ ਹੈਗਾ ਫੜ ਲਿਆ ਸੀ, ਅਹ, ਯੋਧਵੀਰ ਯੋਧਾ, ਜਿਹੜਾ ਛੋਟੇਪੁਰ ਦਾ ਰਹਿਣ ਵਾਲਾ ਸੀਗਾ। ਉਹਦੇ ਤੋਂ ਵੀ ਵੈਪਨ ਬਰਾਮਦ ਹੋਏ ਸੀ। ਇਹਨਾਂ ਨੇ ਕਲਾਨੌਰ ਚ ਇੱਕ ਫਾਇਰਿੰਗ ਕੀਤੀ ਸੀਗੀ। ਇਸ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਮੇਨ ਸ਼ੂਟਰ ਸੀ, ਆ ਐਬਸਕੈਂਡਡ ਸੀ। ਸਾਡੇ ਕੋਲ ਇਨਫੋਰਮੇਸ਼ਨ, ਲਗਾਤਾਰ ਇਨਫੋਰਮੇਸ਼ਨ ਆ ਰਹੀ ਸੀ, ਅਸੀਂ ਇਹਨਾਂ ਨੂੰ ਟਰੈਕ ਵੀ ਕਰ ਰਹੇ ਸੀ, ਬਟ ਇਹ ਕਾਫੀ ਅਹ, ਜਗ੍ਹਾ ਤੋਂ ਇਹ ਨਿਕਲ ਗਿਆ ਸੀਗਾ। ਅਹ, ਹੁਣ ਸਾਡੇ ਕੋਲ ਸਪੈਸੀਫਿਕ ਇਨਪੁਟ ਆਇਆ ਸੀ ਕਿ ਇੱਥੇ ਕੋਈ ਵਾਰਦਾਤ ਕਰਨੀ ਇਹਨੇ ਆਣਾ ਹੈ, ਤੋ ਸਾਡੀ ਟੀਮ ਨੇ ਸਪੈਸੀਫਿਕ ਇਨਪੁਟ ਤੇ ਅਹ, ਜਿਹੜਾ ਹੈਗਾ ਅਹ, ਨਾਕੇਬੰਦੀ ਪਲੇਸ ਕੀਤੀ ਹੋਈ ਸੀ। ਤੇ ਇੱਥੇ ਨਾਕੇਬੰਦੀ ਸੀ ਤੇ ਇੱਥੇ ਅਹ, ਇਹਨੇ ਆਣ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਸੀ।
ਅਹ ਕਿੰਨੇ ਪਰਸਨ ਸੀ ਸਰ ਇਹ ਟੋਟਲ?
ਦੇਖੋ, ਅ, ਅ, ਇਹਦੇ ਚ ਬਾਕੀ ਸਾਰੀ ਹਿਸਟਰੀ ਅਸੀਂ ਐਸਰਟੇਨ ਕਰ ਰਹੇ ਹੈਗੇ। ਐਜ਼ ਆਫ now ਜਿਹੜਾ ਹੈਗਾ ਆਹ ਜਿਹੜਾ ਮੇਨ ਵਾਂਟਡ ਸੀ ਆ ਬਾਨਵੇਂ ਨੰਬਰ ਐਫ ਆਈ ਆਰ ਜਿਹੜਾ ਹੈਗਾ ਅ, ਕਲਾ ਕਲਾਨੌਰ, ਇਹਦਾ ਨਾਮ ਰਵੀ ਮਸੀਹ ਹੈਗਾ।
ਕੀ ਨਾਮ ਕੀ ਹੈ ਸਰ ਇਹਦਾ? ਰਵੀ ਕਿੱਥੋਂ ਦਾ?
ਆ ਵਿਲੇਜ ਅਟਾਰੀ ਹੈ, ਘੁੰਮਣ ਕਲਾਂ ਦਾ ਰਹਿਣ ਵਾਲਾ ਹੈਗਾ। ਐਂਡ ਇਹਦੇ ਤੋਂ ਇੱਕ ਵੈਪਨ ਵੀ ਬਰਾਮਦ ਹੋਇਆ। ਇਸ ਤੋਂ ਇਲਾਵਾ ਜਿਹੜਾ ਬਾਈਕ ਵੀ ਬਰਾਮਦ ਹੋਈ ਹੈ। ਬਾਕੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਕਿ ਵੀ ਇਹਦਾ ਕੀ।
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ?
ਤੇ ਦੇਖੋ, ਉਹ ਸਾਰੀ ਚੀਜ਼ ਅਸੀਂ ਦੇਖ ਰਹੇ ਹਾਂ। ਐਜ਼ ਆਫ now ਜਿਹੜਾ ਜਿਹੜਾ ਸਾਡਾ ਆ ਸੀ ਕਿ ਕਿਉਂਕਿ ਇਨੀਸ਼ੀਅਲੀ ਐਕਸਚੇਂਜ ਆਫ ਫਾਇਰ ਹੋਇਆ ਸੀਗਾ, ਪੁਲਿਸ ਪਾਰਟੀ ਤੇ ਫਾਇਰ ਕੀਤਾ ਸੀ।
ਸੋ ਕਿੰਨੇ ਫਾਇਰ
ਤੋ ਉਹ ਸਰ ਅਭੀ ਐਜ਼ ਆਫ now ਅਸੀਂ ਸਾਰੀ ਚੀਜ਼ਾਂ ਅਸੀਂ ਫੈਕਟ ਜਿਹੜਾ ਹੈਗਾ ਉਹ ਅਸਰਟੇਨ ਕਰ ਰਹੇ ਹਾਂ।
ਫਿਰੌਤੀ ਪ੍ਰਾਪਤ ਵੀ ਕੀਤੀ ਸੀ ਪੁਲਿਸ ਨੇ?
ਕਿੰਨੇ ਫਾਇਰ ਸਰ ਕੀਤੇ ਗਏ?
ਦੇਖੋ, ਉਹ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ ਜੀ।
ਤੇ ਫਾਇਰ ਕਿੰਨੇ ਕੀਤੇ ਗਏ ਸਰ?
ਫਾਇਰ
ਹਾਂ।
ਕਿੰਨੇ ਫਾਇਰ?
ਕਿੰਨੇ ਫਾਇਰ?
ਨਹੀਂ, ਇਹਦੇ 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 ਵੱਲੋਂ ਅ, ਜਿਹੜਾ ਇੱਕ ਫਾਇਰ ਕੀਤਾ ਗਿਆ ਸੀਗਾ, ਉਹ ਉੱਥੇ ਅ, ਜਿਹੜਾ ਹੈਗਾ ਅ, ਜਿਹੜਾ ਅ, ਨਹਿਰ ਦੇ ਅ, ਨੇੜੇ ਹੀ ਉੱਥੇ ਵੱਜਿਆ ਸੀ।
ਪੁਲਿਸ ਵੱਲੋਂ ਤੇ ਨਹੀਂ ਕੋਈ ਜ਼ਖਮੀ ਹੋਏ?
ਤਾਂ ਪੁਲਿਸ ਵੱਲੋਂ ਵੀ ਪੁਲਿਸ ਅ, ਪੁਲਿਸ ਨੂੰ ਉਹਦੀ ਆੜ ਮਿਲ ਗਈ ਸੀ, ਇਸ ਕਰਕੇ ਅ, ਪੁਲਿਸ ਦਾ ਬਚਾਓ।
ਸੋ ਮੇਨ ਸਰ ਇਹ ਉਹਦੇ ਚ ਹੀ ਵਾਂਟਡ ਸੀਗਾ ਜਿਹੜਾ?
ਦੇਖੋ, ਮੇਨ ਐਜ਼ ਆਫ ਨਾਓ, ਦੇਖੋ ਬ- ਬੜਾ ਹੀ ਜਲਦੀ ਹੋਗਾ ਕਿਸੇ ਚੀਜ਼ ਨੂੰ ਕਹਿਣਾ। ਐਜ਼ ਆਫ ਨਾਓ ਅਸੀਂ ਬੰਦੇ ਨੂੰ ਜਸਟ ਫੜਿਆ ਹੀ ਹੈਗਾ, ਇਹਨੂੰ ਅਸੀਂ ਮੈਡੀਕਲ ਅਸਿਸਟੈਂਸ ਲਈ ਭੇਜਿਆ ਹੈਗਾ। ਬਾਕੀ ਚੀਜ਼ ਅਸੀਂ ਇਹਦੀ ਪੁੱਛਗਿੱਛ ਕਰਕੇ ਫਿਰ ਆਗੇ ਜੋ ਫਰਦਰ ਇਨਵੈਸਟੀਗੇਸ਼ਨ।
ਇੰਜਰੀ ਕੀ ਹੈ ਸਰ ਉਹਦੀ?
ਗੋਲੀ ਕਿੱਥੇ ਲੱਗੀ ਹੈ?
ਪਹਿਲਾਂ ਲੈਗ ਸ਼ਾਟ ਹੋਇਆ, ਇਹਦੇ ਤੇ ਲੱਤ 'ਚ ਗੋਲੀ ਲੱਗੀ।
ਸਰ, ਕੀ ਕਾਰਨ ਹੈ ਕਿ ਹਰ ਟਾਈਮ ਜਦੋਂ ਵੀ ਹੁੰਦਾ ਐਨਕਾਊਂਟਰ ਲੱਗ ਹੀ ਹੋ ਗਿਆ?
ਦੇਖੋ ਜੀ, ਬੜਾ ਬੜਾ ਸਿੰਪਲ ਹੈ ਜੀ, ਪੁਲਿਸ ਸੈਲਫ ਡਿਫੈਂਸ 'ਚ ਫਾਇਰ ਕਰਦੀ ਹੈਗੀ। ਸੈਲਫ ਡਿਫੈਂਸ 'ਚ ਵੀ ਅ, ਬੜਾ ਇਹਦੇ 'ਚ ਹੈ ਕਿ ਉਹਨਾਂ ਨੂੰ ਮਿਨੀਮਮ ਜਿਹੜਾ ਹੈਗਾ ਅ, ਜਿਹੜਾ ਹੈਗਾ ਸੇਫਟੀ, ਸਾਰੀ ਸੇਫਟੀ ਨੂੰ ਧਿਆਨ 'ਚ ਰੱਖ ਕੇ ਫਾਇਰ ਕਰਨਾ ਹੁੰਦਾ ਜੀ। ਇਸ ਕਰਕੇ ਅਸੀਂ ਜੀ ਵਾਈਟਲ ਇੰਜਰੀ ਤੋਂ ਹਮੇਸ਼ਾ ਅ, ਅ, ਕਰਦੇ ਹੈਗੇ ਜੀ। ਅਸੀਂ ਅ, ਇਹਦੇ 'ਚ ਬੜਾ ਹੀ ਪ੍ਰੀਕਾਸ਼ਨ ਵਰਤਦੇ ਹੈਗੇ ਜੀ।